ਦੇਖੋ ਜੀ ਬੜਾ ਮਨ ਪ੍ਰਸੰਨ ਹੋਇਆ ਕਰੀਬ 5 ਸਾਲ ਬਾਅਦ ਮੈਂ ਆਇਆ ਕਰੋਨਾ ਤੋਂ ਬਾਅਦ ਧੰਨ ಶ್ರೀ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਦਰਸ਼ਨ ਕਰਨ ਦਾ ਸੁਭਾਗ ਜਿਹੜਾ ਪ੍ਰਾਪਤ ਹੋਇਆ ਬਹੁਤ ਵਧੀਆ ਹੋਇਆ ਤੁਹਾਡਾ ਸਾਰੇ মিডিਆ ਦਾ ਦਾ ਧੰਨਵਾਦ ਆ ਤੇ ਅਸੀਂ ਤੇਰੇ ਪਾਣੇ ਸਦਾ ਦਾ ਪਲੇ ਦੇ ਅਰਦਾਸ ਕੀਤੇ ਆ ਵੀ ਹੇ ਵਾਹਿਗੁਰੂ ਹੇ ਧੰਨ ಶ್ರೀ ਗੁਰੂ ਰਾਮਦਾਸ ਜੀ ਸਾਡੀ ਪੰਜਾਬ ਜਿਹੜਾ ਸੋਨੇ ਚਿੜੀਆਂ ਸੀ ਪਹਿਲਾਂ ਉਹ ਦੁਬਾਰਾ ਤੋਂ ਸੋਨੇ ਚਿੜੀਆਂ ਬਣ ਜਵੇ ਬੇਸੁਖ ਸ਼ਾਂਤੀ ਬਣੀ ਰਹੇ ਜਿਹੜੀ ਪੰਜਾਬ ਨਜ਼ਰ ਲੱਗੀ ਹੋਈ ਆ ਉਹ ਦੂਰ ਹੋਵੇ ਪੰਜਾਬ ਬਹੁਤ ਬੜਾ ਸ਼ਕਤੀਸ਼ਾਲੀ ਆ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਪੰਜਾਬ ਨੂੰ ਕੋਈ ਹਰਾ ਨਹੀਂ ਸਕਦਾ ਪੰਜਾਬ ਨੂੰ ਜਿਹੜੀ ਵਿਦੇਸ਼ੀ ਤਾਕਤਾਂ ਨੇ ਉਹ ਹਰਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਪਰ ਧੰਗੁਰ ਰਾਮਦਾਸ ਜੀ ਦੀ ਨਗਰੀ 'ਚ ਆਪਾਂ ਖੜੇ ਆ ਜੋ ਗੱਲ ਕਰਾਂਗੇ ਸੱਚ ਕਰਾਂਗੇ ਆ ਹੁਣ ਜਿਹੜਾ ਪਾਕਿਸਤਾਨ ਅਟੈਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਧੰਗੁਰ ਰਾਮਦਾਸ ਜੀ ਨੇ ਜਿੱਤ ਪ੍ਰਾਪਤ ਕੀਤੀ ਨਾ ਇਸੇ ਤਰ੍ਹਾਂ ਆਪਣੇ ਪੰਜਾਬ ਪੰਜਾਬੀਅਤ ਨੂੰ ਜਿੱਤ ਪ੍ਰਾਪਤ ਕਰਨਾ ਹੈ ਇਹ ਤਾਂ ਵੀ ਕਮਲਪੌਰ ਦਾ ਕਤਲ ਹੋਇਆ ਜਿਹੜਾ ਉਹ ਲੈਕਚਰਾਂ ਜਿਹੜਾ ਫਲਾ ਰਹੇ ਸੀ ਤਾਂ ਉਸ ਨੂੰ ਲੈ ਕੇ ਵੱਡਾ ਨਹੀਂ ਆਪਾਂ ਦੇਖੋ ਜੀ ਆਪਾਂ ਕੀ ਕਹਿਣਾ ਚਾਹੋਗੇ ਕਿ ਜੋ ਹੋਇਆ ਉਹ ਸਹੀ ਹੋਇਆ ਜਿਹੜਾ ਅਮਰਤਵਾਲ ਮੇਰੋ ਆ ਉਹ ਗਲਤ ਆ ਉਹਨੇ ਕਤਲ ਕੀਤਾ ਸਾਹਮਣੇ ਸਰ ਸਾਹਮਣੇ ਉਹਨੇ ਕਤਲ ਕੀਤਾ ਪ੍ਰਸ਼ਾਸਨ ਆਪਣਾ ਉਹਨਾਂ ਨੇ ਪਰਚਾ ਵੀ ਕੀਤਾ ਹੁਣ ਬਾਹਰ ਭੱਜ ਗਿਆ ਪ੍ਰਸ਼ਾਸਨ ਦੇ ਕਹਿਣ ਮੁਤਾਬਕ ਮੈਂ ਕਹਿਣਾ ਵੀ ਜਿੰਨੇ ਵੀ ਬੰਦੇ ਆ ਜਿਹੜੇ ਕਤਲ ਕਰਦੇ ਆ ਪਿਆਰ ਨਾਲ ਸਮਝਾਇਆ ਜਾ ਸਮਝਾਇਆ ਜਾ ਸਕਦਾ ਬੱਚਾ ਜਿਹੜਾ ਆਪਣਾ ਗਲਤੀ ਕਰਦਾ ਨਾ ਆਪਾਂ ਨੂੰ ਪਿਆਰ ਨਾਲ ਸਮਝਾ ਦੇ ਬੇਟਾ ਨਹੀਂ ਜਾ ਉਹਨੂੰ ਮਾਲੀ ਮਾਲ ਦਾ ਖਾਲਸਾ ਦਿੰਦੇ ਹੋਰੀ 50000 ਮਹੀਨਾ ਦਿੰਦੇ ਉਹਨੂੰ ਬਈ ਭਾਈ ਤੂੰ ਗਰੀਬ ਨਹੀਂ ਆ ਜਾਂ ਜੇ ਆ ਬੋਹਾ ਇਸੇ ਕਰਕੇ ਅਮਰਪਾਲ ਮਹਿਰੂ ਨੂੰ ਪੇਚ ਹੋਣਾ ਚਾਹੀਦਾ ਪਰ ਅਮਰਪਾਲ ਮਹਿਰੂ ਦਾ ਕਹਿਣਾ ਵਾ ਕਿ ਮੈਂ ਹੀ ਪਹਿਲਾਂ ਗੱਲ ਕੀਤੀ ਸੀ ਪਹਿਲਾਂ ਸੰਘਾਇਆ ਸੀ ਪਰ ਨਹੀਂ ਨਹੀਂ ਸਾਡੇ ਜਿਹੜਾ ਪ੍ਰਸ਼ਾਸਨ ਆ ਜਿਹੜਾ ਸਾਡਾ ਪ੍ਰਸ਼ਾਸਨ ਆ ਸ਼ਾਸਨ ਆ ਬਹੁਤ ਵਧੀਆ ਕਾਨੂੰਨ ਆ ਅਸੀਂ ਕਾਨੂੰਨ ਦੇ ਦਾਰੇ ਰੇ ਗੱਲ ਕਰਨੀ ਆ ਅੱਜ ਧਨਗੁਰ ਰਾਮ ਦਾਦੇ ਨੀਮ ਨਾ ਧਰਮਿਕ ਘਰਮ ਦਾ ਨੀਮਾ ਉੱਥੇ ਅਸੀਂ ਆਏ ਆਏ ਆ ਤੇਰੇ ਭਣ ਸਰਬੱਤ ਦਾ ਭਲਾ ਕਰਨਾ ਆ ਇਸੋ ਤਰ੍ਹਾਂ ਜਿਹੜਾ ਬਾਣਾ ਬਦਨਾਮ ਕੀਤਾ ਉਹਨੇ ਨੀਲਾ ਬਾਣਾ ਪਾ ਕੇ ਬਦਨਾਮ ਕੀਤਾ ਮਰ ਬਲਵੇਰੋ ਨੇ ਜਿਹੜੇ ਦੋ ਨਾਲ ਫੜੇ ਗਏ ਆ ਗਲਤ ਸਾਡੇ ਸਿੱਖੀ ਦਾ ਹੈ ਹੀ ਨਹੀਂ ਅਸੀਂ ਕਿਸੇ ਨੂੰ ਮਾਰਨਾ ਇਹ ਬਹੁਤ ਘਰਤਕਣ ਕੀਤਾ ਉਹਨੇ ਮੈਂ ਤਾਂ ਕਹੂੰਗਾ ਪੰਜਾਬ ਅਸ ਵਧੀਆ ਕੰਮ ਕਰ ਰਹੀ ਜਿਹੜੇ ਪੰਜਾਂ ਦੇ ਪਰਚਾ ਸੱਚ ਕੀਤਾ ਹੋਣਾ ਨੂੰ ਮਰਦਾਨੀ ਦੀ ਦਿਖਾ ਕੇ ਹੋਣਾ ਚਾਹੀਦਾ ਮਰਦਾਂ ਅੱਜ ਸਿੰਘ ਸਾਹਿਬ ਦਾ ਬਿਆਨ ਵੀ ਆਇਆ ਕਿ ਜਿਹੜੇ ਬਾਹਰੋਂ ਆਏ ਹੋਏ ਨੇ ਉਹ ਪੰਜਾਬੀ ਨਾਮ ਰਾਕੇ ਪੰਜਾਬ ਦਾ ਮੋਹ ਕਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿਹੜੇ ਬੰਦੇ ਬਾਹਰੋਂ ਆਏ ਜੀ ਜਿਹੜੇ ਵੀ ਕੋਈ ਬਾਹਰੋਂ ਆ ਕੇ ਪੰਜਾਬ ਦੇ ਨਾਮ ਨਹੀਂ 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 ਅਸੀਂ ਕੈਨੇਡਾ ਅਮਰੀਕਾ ਜਾਂਦੇ ਆ ਅਸੀਂ ਯੂਪੀ ਵੀਰ ਜਾ ਰਹੇ ਆ ਸਾਰੇ ਲੋਕ ਸਾਡੇ ਬੱਚੇ ਹੋਏ ਆ ਸਾਰੇ ਸੁਖਸ਼ਾਂਤੀ ਆ ਜਿਹੜੇ ਪੰਜਾਬ ਨੂੰ ਦੇਸ਼ ਨੂੰ ਪਿਆਰ ਕਰਦੇ ਆ ਉਹ ਸਾਡੇ ਭਰਾ ਵੇ ਜਿਹੜੇ ਵਿੱਚ ਗਦਾਰ ਨੇ ਜਿਹੇ ਪਾਕਿਸਤਾਨ ਦੀ ਬੋਲੀ ਬੋਲਦੇ ਆ ਉਹ ਸਾਡੇ ਦੋਸ਼ਮੰਨੇ ਜਫਰਜੇਰ ਜੀ ਕਮਲਪੁਰ ਤੋਂ ਬਾਅਦ ਟੈਨਕਾ ਹੋਰ ਵੀ ਨਹੀਂ ਮੈਂ ਜਫਰਜੇਰ ਜੀ ਨੂੰ ਕਹਿਣਾ ਵਾ ਜਫਰਜੇਰ ਜੀ ਉਹਨਾਂ ਦੀ ਮਾਲੀ ਮਦਦ ਹੀ ਕਰੋ ਕੱਲੇ ਬਿਆਨ ਨਾ ਦਿਓ ਉਹਨਾਂ ਦੀ ਮਾਲੀ ਮਦਦ ਕਰੋ 22000 ਜੇ ਤੁਸੀਂ ਬੁਲਾਉਂਦੇ ਰਾਜੋਣਾ ਇਹਨੂੰ ਅੱਤਵਾਦੀ ਨੂੰ ਦੇ ਸਕਦੇ ਹੋ ਤਾਂ ਉਹਨਾਂ ਨੇ ਕਿਹਨੂੰ ਦੇ ਸਕਦੇ ਬਈ ਉਹ ਲਚਰਾਂ ਬੰਦ ਹੋ ਜੂਗੀ ਕਮਲਪੁਰ ਤੋਂ ਬਾਅਦ ਹੋਰ ਵੀ ਕਈ ਨਾ ਟਾਰਗੇਟ ਕੀਤਾ ਜਾ ਰਿਹਾ ਵਾ ਨਹੀਂ ਨਹੀਂ ਮੈਂ ਜਿੰਨਾ ਕੱਲ ਮੈਂ ਸਾਰਿਆਂ ਨਾਲ ਜਿਹੜੇ ਵੀ ਧੱਕੀ ਜਾਂਦੇ ਪਹਿਲਾਂ ਮੈਨੂੰ ਦੇਖ ਲੈ ਲਓ ਇਹ ਤਾਂ ਕਿ ਤੁੰਗ ਵੀ ਚੱਲ ਨਹੀਂਦਾ ਜੇ ਬੱਬਰ ਖਾਲਸਾ ਕੋਈ ਹੋਵੇ ਮਿੰਦ ਮਿੰਦ ਕੇ ਰੱਖਦਾ ਮੱਬਰ ਖਾਲਸਾ ਵਾਲੇ ਨੂੰ ਅਤਵਾਦੀਆਂ ਨੂੰ ਦੇਖੋ ਜੀ ਬੜਾ ਮਨ ਪ੍ਰਸੰਨ ਹੋਇਆ ਕਰੀਬ 5 ਸਾਲ ਬਾਅਦ ਮੈਂ ਆਇਆ ਕਰੋਨਾ ਤੋਂ ਬਾਅਦ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਦਰਸ਼ਨ ਕਰਨ ਦਾ ਸੁਭਾਗ ਜਿਹੜਾ ਪ੍ਰਾਪਤ ਹੋਇਆ ਬਹੁਤ ਵਧੀਆ ਹੋਇਆ ਤੁਹਾਡਾ ਸਾਰੇ মিডিਆ ਦਾ ਦਾ ਧੰਨਵਾਦ ਆ ਤੇ ਅਸੀਂ ਤੇਰੇ ਪਾਣੇ ਸਰਬੱਤ ਦਾ ਭਲੇ ਦੇ ਅਰਦਾਸ ਕੀਤੇ ਵੀ ਹੇ ਵਾਹਿਗੁਰੂ ਹੇ ਧੰਨ ਗੁਰੂ ਗ੍ਰਾਮਦਾਸ ਜੀ ਸਾਡੀ ਪੰਜਾਬ ਜਿਹੜਾ ਸੋਨੇ ਚੜੀਆ ਸੀ ਪਹਿਲਾਂ ਉਹ ਦੁਬਾਰਾ ਤੋਂ ਸੋਨੇ ਚੜੀਆ ਬਣ ਜਵੇ ਵੀ ਸੁਖ ਸ਼ਾਂਤੀ ਬੜੀ ਰਹੇ ਜਿਹੜੀ ਪੰਜਾਬ ਨજર ਲੱਗੀ ਹੋਈ ਆ ਉਹ ਦੂਰ ਹੋਵੇ ਪੰਜਾਬ ਬਹੁਤ ਬੜਾ ਸ਼ਕਤੀਸ਼ਾਲੀ ਹੈ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਪੰਜਾਬ ਨੂੰ ਕੋਈ ਹਰਾ ਨਹੀਂ ਸਕਦਾ ਪੰਜਾਬ ਨੂੰ ਜਿਹੜੇ ਵਿਦੇਸ਼ੀ ਤਾਕਤਾਂ ਨੇ ਉਹ ਹਰਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਆਪਾਂ ਖੜੇ ਆ ਜੋ ਗੱਲ ਕਰਾਂਗੇ ਸੱਚ ਕਰਾਂਗੇ ਆ ਹਰਿਆਣਾ ਪਾਕਿਸਤਾਨ ਅਟਾਇਆ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਭਾਨਗੁਰ ਰਾਮਦਾਸ ਜੀ ਨੇ ਜਿੱਤ ਪ੍ਰਾਪਤ ਕੀਤੀ ਨਾ ਇਸੇ ਤਰ੍ਹਾਂ ਆਪਣੇ ਪੰਜਾਬ ਪੰਜਾਬੀਤ ਨੂੰ ਜਿੱਤ ਪ੍ਰਾਪਤ ਕਰਨੇ ਮਾਤਾ ਕਮਲ ਕੌਰ ਦਾ ਕਤਲ ਹੋਇਆ ਜਿਹੜਾ ਉਹ ਲੈਕਚਰ ਆ ਜਿਹੜਾ ਫਲਾ ਰਹੇ ਸੀ ਤਾਂ ਉਸ ਨੂੰ ਲੈ ਕੇ ਵੱਡਾ ਨਹੀਂ ਆਪਾਂ ਦੇਖੋ ਜੀ ਆਪਾਂ ਕੀ ਕਹਿਣਾ ਚਾਹੋਗੇ ਕਿ ਜਿਹੜਾ ਹੋਇਆ ਉਹ ਸਹੀ ਹੋਇਆ ਜਿਹੜਾ ਅੰਮ੍ਰਿਤਪਾਲ ਮੇਰੋ ਆ ਉਹ ਗਲਤ ਆ ਉਹਨੇ ਕਤਲ ਕੀਤਾ ਸਮਝ ਨਹੀਂ ਸਰ ਸਮਝ ਉਹਨੇ ਕਤਲ ਕੀਤਾ ਪ੍ਰਸ਼ਾਸਨ ਆਪਣਾ ਉਹਨਾਂ ਨੇ ਪਰਚਾ ਦਰਜ ਕੀਤਾ ਹੁਣ ਉਹ ਬਾਹਰ ਭੱਜ ਗਿਆ ਪ੍ਰਸ਼ਾਸਨ ਦੇ ਕਹਿਣ ਮੁਤਾਬਕ ਮੈਂ ਕਹਿਣਾ ਵੀ ਜਿੰਨੇ ਵੀ ਬੰਦੇ ਆ ਜਿਹੜੇ ਕਤਲ ਕਰਦੇ ਆ ਪਿਆਰ ਨਾਲ ਸਮਝਾਇਆ ਜਾ ਸਮਝਾਇਆ ਜਾਦਾ ਬੱਚਾ ਜਿਹੜਾ ਆਪਣਾ ਗਲਤੀ ਕਰਦਾ ਨਾ ਆਪਾਂ ਨੂੰ ਪਿਆਰ ਨਾਲ ਸਮਝਾ ਦੇ ਬੇਟਾ ਨਹੀਂ ਜਾ ਉਹਨੂੰ ਮਾਲੀ ਮਾਲ ਦਾ ਹਾਲਤ ਦਿੰਦੇ ਉਹਰੀ 50000 ਮਹੀਨਾ ਦਿੰਦੇ ਉਹਨੂੰ ਬਈ ਭਾਈ ਤੂੰ ਗਰੀਬ ਨਹੀਂ ਆ ਜਾਂ ਜੇ ਆ ਬੋਹ ਆ ਇਸ ਕਰਕੇ ਅਮਰਪਾਲ ਮੇਰ ਨੂੰ ਪੇਜ ਹੋਣਾ ਚਾਹੀਦਾ ਪਰ ਅਮਰਪਾਲ ਮਹਿਰੂ ਦਾ ਕਹਿਣਾ ਵਾ ਕਿ ਮੈਂ ਹੀ ਪਹਿਲਾਂ ਗੱਲ ਕੀਤੀ ਸੀ ਪਹਿਲਾਂ ਸਮਝਾਇਆ ਸੀ ਪਰ ਨਹੀਂ ਨਹੀਂ ਸਾਡੇ ਜਿਹੜਾ ਪ੍ਰਸ਼ਾਸਨ ਆ ਜਿਹੜਾ ਸਾਡਾ ਪ੍ਰਸ਼ਾਸਨ ਆ ਸ਼ਾਸਨ ਆ ਬਹੁਤ ਵਧੀਆ ਕਾਨੂੰਨ ਆ ਅਸੀਂ ਕਾਨੂੰਨ ਦੇ ਧੜੇ ਰੇਕ ਗੱਲ ਕਰਨੀ ਆ ਅੱਜ ਤੁਨਗੁਰ ਰਾਮ ਦਾਦੇ ਨਹੀਂ ਅਮਨ ਧਰਮਿਕ ਘਰ ਬੰਦਾਂ ਦੀਆਂ ਵਾ ਉੱਥੇ ਅਸੀਂ ਆਏ ਆਏ ਆ ਤੇਰੇ ਭਣੇ ਸਰਬੱਤ ਦਾ ਭਲਾ ਕਰਨਾ ਆ ਇਸੇ ਤਰ੍ਹਾਂ ਜਿਹੜਾ ਬਾਣਾ ਬਦਨਾਮ ਕੀਤਾ ਉਹਨੇ ਨੀਲਾ ਬਾਣਾ ਪਾ ਕੇ ਬਦਨਾਮ ਕੀਤਾ ਮਰਦ ਪਲਵੇਰੋ ਨੇ ਜਿਹੜੇ ਦੋ ਨਾਲ ਫੜੇ ਗਏ ਆ ਉਹ ਗਲਤ ਸਾਡੇ ਸਿੱਖੀ ਦਾ ਹੈ ਹੀ ਨਹੀਂ ਅਸੀਂ ਕਿਸੇ ਨੂੰ ਮਾਰਨਾ ਇਹ ਬਹੁਤ ਘਰਤਕਣ ਕੀਤਾ ਉਹਨੇ ਮੈਂ ਤਾਂ ਕਹੂੰਗਾ ਪੰਜਾਬ ਪਰ ਵਧੀਆ ਕੰਮ ਕਰ ਰਹੀ ਜਿਹੜੇ ਪੰਜਾਂ ਦੇ ਪਰਚਾ ਸੱਜ ਕੀਤਾ ਹੋਣ ਨੂੰ ਮਰਦਾਨੀ ਦੀ ਦਿਖਾਵੇ ਹੋਣਾ ਚਾਹੀਦਾ ਅੱਛਾ ਅੱਜ ਸਿੰਘ ਸਾਹਿਬ ਦਾ ਬਿਆਨ ਵੀ ਆਇਆ ਕਿ ਕਿਹੜੇ ਬਾਹਰੋਂ ਆਏ ਹੋਏ ਨੇ ਪੰਜਾਬੀ ਨਾਮ ਰੱਖ ਕੇ ਪੰਜਾਬ ਦਾ ਮਾਣ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿਹੜੇ ਬੰਦੇ ਬਾਹਰੋਂ ਆਏ ਜੀ ਜਿਹੜੇ ਵੀ ਕੋਈ ਬਾਹਰੋਂ ਆ ਕੇ ਪੰਜਾਬ ਦੇ ਨਾਮ ਨਹੀਂ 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 ਅਸੀਂ ਕੈਨੇਡਾ ਅਮਰੀਕਾ ਜਾਂਦੇ ਨਹੀਂ ਆ ਅਸੀਂ ਯੂਪੀਬੀਆਰ ਜਾ ਰਹੇ ਹਾਂ ਸਾਰੇ ਲੋਕ ਸਾਡੇ ਬੱਸੇ ਹੋਏ ਆ ਸਾਰੇ ਸੁਖਸ਼ਾਂਤੀ ਆ ਜਿਹੜੇ ਪੰਜਾਬ ਨੂੰ ਦੇਸ਼ ਨੂੰ ਪਿਆਰ ਕਰਦੇ ਉਹ ਸਾਡੇ ਭਰਾ ਵੇ ਜਿਹੜੇ ਵਿਚਗਦਾਰ ਨੇ ਜਿਹੇ ਪਾਕਿਸਤਾਨੀ ਬੋਲੀ ਬੋਲਦੇ ਆ ਉਹ ਸਾਡੇ ਦੋਸ਼ਮੰਨੇ ਜਥੇਦਾਰ ਜੀ ਸਮਝੋ ਤੋ ਬਾਅਦ ਕਹਿੰਦਾ ਹੋਰ ਵੀ ਟਾਰਗੇਟ ਮੈਂ ਜਥੇਦਾਰ ਜੀ ਨੂੰ ਕਹਿਣਾ ਵਾ ਜਥੇਦਾਰ ਜੀ ਉਹਨਾਂ ਦੀ ਮਾਲੀ ਮਦਦ ਵੀ ਕਰੋ ਇਕੱਲੇ ਬਿਆਨ ਨਾ ਦਿਓ ਉਹਨਾਂ ਦੀ ਮਾਲੀ ਮਦਦ ਕਰੋ 20000 ਜੇ ਤੁਸੀਂ ਬਲੰਸ ਰਾਜ ਹੋਣਾ ਇਹਨੂੰ ਹੱਤਬਾਦੀ ਨੂੰ ਦੇ ਸਕਦੇ ਹੋ ਤਾਂ ਉਹਨਾਂ ਨੇ ਕਿਹਨੂੰ ਦੇ ਸਕਦੇ ਬਈ ਉਹ ਲੋਚਣਾ ਬੰਦ ਹੋ ਜੂਗੀ ਕਮਲਪੁਰ ਤੋਂ ਬਾਅਦ ਹੋਰ ਵੀ ਕਿਹਨੂੰ ਟਾਰਗੇਟ ਕੀਤਾ ਜਾ ਰਿਹਾ ਵਾ ਨਹੀਂ ਨਹੀਂ ਮੈਂ ਜਿੰਨੇ ਕੱਲ ਮੈਂ ਸਾਰਿਆਂ ਨਾਲ ਜਿਹੜੇ ਵੀ ਧੱਕੀ ਦਿੰਦੇ ਆ ਪਹਿਲਾਂ ਮੈਨੂੰ ਦੇਖ ਲੈਣ ਉਹ ਇਹ ਤਾਂ ਕਿਧੋਂ ਵੀ ਚਲ ਨਹੀਂਦਾ ਜਮ ਬੱਬਰ ਖਾਨ ਸਾਹਿਬ ਕੋਈ ਹੋਵੇ ਮੈਂ ਤਾਂ ਮੈਂ ਤਾਂ ਰੱਖਦਾ ਮੱਬਰ ਖਾਨ ਸਾਹਿਬ ਵਾਲੇ ਨੂੰ ਹੱਤਬਾਦੀਆਂ ਨੂੰ